ਬਸ ਕਰੋ ਭਗਵੰਤ ਮਾਨ ਜੀ, ਹੁਣ ਬਹੁਤ ਹੱਦਾਂ ਟੱਪ ਲਈਆਂ ਨੇ। ਇੱਕ ਟਵੀਟ ਤੁਸੀਂ ਫਿਰ ਕਰ ਦਿੱਤਾ ਤੇ ਜਿਸ ਨੇ ਚਾਰੇ ਪਾਸੇ ਤਰਥੱਲੀ ਮਚਾ ਦਿੱਤੀ ਹੈ। ਭਾਜਪਾ ਇਸ ਦਾ ਮੂੰਹ ਤੋੜਵਾਂ ਜਵਾਬ ਦੇ ਰਿਹਾ ਹੈ ਤੇ ਅਕਾਲੀ ਦਲ ਦੇ ਵੱਲੋਂ ਇਸ ਗੱਲ ਦੇ ਉੱਤੇ ਪਲਟਵਾਰ ਕੀਤਾ ਗਿਆ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ ਸੀ ਤੇ ਹੁਣ ਇਸ ਟਵੀਟ ਨੂੰ ਲੈ ਕੇ ਅਕਾਲੀ ਦਲ ਵੀ ਤਿੱਖੇ ਨਿਸ਼ਾਨੇ ਸਾਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਆਪ ਤਾਂ ਆਸਟ੍ਰੇਲੀਆ ਚਲੇ ਗਏ ਹੋ, ਆਪ ਤਾਂ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਹੋ, ਪਰੰਤੂ ਹੁਣ ਤੁਸੀਂ ਪੰਜਾਬੀਆਂ ਨੂੰ ਇੱਕ ਵਾਰ ਹੋਰ ਮੂਰਖ ਬਣਾ ਕੇ ਜਿਹੜਾ ਕਿ ਕਿਸਾਨਾਂ ਦੇ ਹੱਕ 'ਚ ਬਿਆਨ ਦੇ ਕੇ ਜਿਹੜਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਸਾਬਿਤ ਕਰਨਾ ਚਾਹੁੰਦੇ ਹੋ? ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਕਿ ਮੁੜ ਤੋਂ ਉਤਰਿਆ, ਦੂਜੇ ਪਾਸੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪਹਿਲਾਂ ਤੁਹਾਨੂੰ ਸੁਣਾਉਣੇ ਅਰਸ਼ਦੀਪ ਕਲੇਰ ਦਾ ਕੀ ਕਹਿਣਾ ਹੈ।
ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਛੁੱਟੀਆਂ ਮਨਾਉਣ ਦੇ ਲਈ ਆਸਟ੍ਰੇਲੀਆ ਰਵਾਨਾ। ਮੁੱਖ ਮੰਤਰੀ ਸਾਹਿਬ, ਤੁਹਾਡੇ ਲਈ ਤਾਂ ਉਹ ਕਹਾਵਤ ਜਮਾਂ ਸੱਚ ਹੈ ਕਿ ਰੋਮ ਜਲ ਰਿਹਾ ਤੇ ਨੀਰੋ ਬੰਸਰੀ ਵਜਾ ਰਿਹਾ। ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਕਿਸਾਨ ਸੜਕਾਂ ਦੇ ਉੱਤੇ ਬੈਠੇ ਨੇ, ਥਾਣਿਆਂ ਦੇ ਉੱਤੇ ਗ੍ਰਨੇਡ ਅਟੈਕ ਹੋ ਰਹੇ ਨੇ ਤੇ ਮੁੱਖ ਮੰਤਰੀ ਛੁੱਟੀਆਂ ਮਨਾਉਣ ਲਈ ਆਸਟ੍ਰੇਲੀਆ ਚਲੇ ਜਾਣ ਔਰ ਫਿਰ ਜਾਂਦੇ ਜਾਂਦੇ ਕਿ ਭਾਈ ਪਿੱਛੇ ਕੋਈ ਬਿਆਨ ਤਾਂ ਦੇ ਜਾਂ, ਤਾਂ ਜੋ ਲੋਕ ਸਮਝਣ ਕਿ ਮੁੱਖ ਮੰਤਰੀ ਪੰਜਾਬ ਲਈ ਬਹੁਤ ਧਿਆਨ ਰੱਖਦੇ ਨੇ ਜਾਂ ਪੰਜਾਬ ਲਈ ਸੁਹਿਰਦ ਨੇ। ਕਹਿੰਦੇ ਜੀ ਕਿਸਾਨਾਂ ਲਈ ਕੇਂਦਰ ਸਰਕਾਰ ਬਜਿੱਦ ਹੈ। ਮੁੱਖ ਮੰਤਰੀ ਸਾਹਿਬ, ਸਾਰਾ ਪੰਜਾਬ ਜਾਣਦਾ ਹੈ ਕਿ ਬੀਜੇਪੀ ਪੰਜਾਬ ਮਾਰੂ ਫੈਸਲੇ ਕਰ ਰਹੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਫਰਜ਼ ਹੈ? ਪੰਜਾਬ ਦੇ ਮੁੱਖ ਮੰਤਰੀ ਦਾ ਫਰਜ਼ ਸੀ ਕਿ ਕਿਸਾਨਾਂ ਦੇ ਮੂਹਰੇ ਲੱਗਦੇ ਤੇ ਨਾਲ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਂਦੇ। ਅੱਜ ਆਸਟ੍ਰੇਲੀਆ ਜਾਂਦੇ ਜਾਂਦੇ ਹੀ ਕਰਾ ਦਿੰਦੇ, ਕਿਉਂਕਿ ਜਿਹੜੀ ਮੰਗਾਂ ਨੂੰ ਲੈ ਕੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹ ਮੰਗਾਂ ਦੇ ਵਿੱਚ ਦੋ ਅਹਿਮ ਮੰਗਾਂ ਤਾਂ ਸਿੱਧੀਆਂ ਸਿੱਧੀਆਂ ਤੁਹਾਡੇ ਨਾਲ ਵੀ ਤਲਕ ਰੱਖਦੀਆਂ ਨੇ, ਕਿਉਂਕਿ ਪੰਜਾਬੀਆਂ ਦੇ ਨਾਲ ਤੁਸੀਂ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਜੇ ਕੇਂਦਰ ਸਰਕਾਰ ਐਮਐਸਪੀ ਨਹੀਂ ਦਊ ਤਾਂ ਪੰਜਾਬ ਦੀ ਸਰਕਾਰ ਦਊ। ਤੁਹਾਡੇ ਮੰਤਰੀ ਤਾਂ ਚੁਟਕੀਆਂ ਮਾਰਦੇ ਸੀ, ਲਿਆ ਦੋ ਐਮਐਸਪੀ ਹੁਣ ਪੰਜਾਬ ਨੂੰ। ਔਰ ਦੂਜਾ ਹੈ ਲੈਂਡ ਐਕੁਜੀਸ਼ਨ ਦਾ। ਪੰਜਾਬ ਦੀ ਸਰਕਾਰ ਕਿਸਾਨ ਦੇ ਵਿੱਚ ਵਿਸ਼ਵਾਸ ਹੀ ਨਹੀਂ ਜਗਾ ਪਾ ਰਹੀ ਕਿ ਭਾਈ ਅਸੀਂ ਤੁਹਾਡੀ ਜ਼ਮੀਨਾਂ ਦਾ ਤੁਹਾਨੂੰ ਪੂਰਾ ਮੁੱਲ ਦਿਆਂਗੇ। ਭਾਈ ਜ਼ਮੀਨ ਕਿਸਾਨ ਦੀ ਮਾਂ ਹੈ, ਉਹਦੇ ਬੱਚਿਆਂ ਦਾ ਢਿੱਡ ਭਰਦੀ ਹੈ। ਕਿਉਂ ਦਊ ਕਿਸਾਨ ਆਪਣੀ ਜ਼ਮੀਨ ਜੇ ਉਹਨੂੰ ਉਹਦਾ ਮੁੱਲ ਹੀ ਨਹੀਂ ਮਿਲੂਗਾ? ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਕੇਂਦਰ ਤੇ ਸਿੱਟ ਦੇਣ ਗੱਲ, ਕੇਂਦਰ ਪੰਜਾਬ ਤੇ ਸਿੱਟ ਦੇਵੇ ਸਾਰੀ ਗੱਲ, ਪਿਸ ਕੌਣ ਰਿਹਾ? ਕਿਸਾਨ। ਮੁੱਖ ਮੰਤਰੀ ਸਾਹਿਬ, ਪੰਜਾਬ ਪ੍ਰਤੀ ਸੁਹਿਰਦ ਹੋ, ਆਪਣੇ ਫਰਜ਼ ਪਛਾਣੋ ਜੋ ਪੰਜਾਬੀਆਂ ਦੇ ਨਾਲ ਵਾਅਦੇ ਕੀਤੇ ਨੇ। ਔਰ ਇਹ ਉਹੀ ਖਨੌਰੀ ਬਾਰਡਰ ਹੈ ਜਿੱਥੇ ਇੱਕ ਕਿਸਾਨ ਦੀ ਪਿਛਲੇ ਸਾਲ ਸ਼ੁਭਕਰਨ ਦੀ ਸ਼ਹੀਦੀ ਹੋਈ ਸੀ, ਉਹਦੇ ਤੇ ਵੀ ਤੁਸੀਂ ਜ਼ੀਰੋ ਐਫ ਆਈ ਆਰ ਦੇਤੀ ਸੀ। ਕਿਹੜਾ ਹਰਿਆਣੇ ਦਾ ਪੁਲਿਸ ਮੁਲਾਜ਼ਮ ਤੁਸੀਂ ਉਹ ਚ ਨਾਮਜ਼ਦ ਕੀਤਾ? ਦਿਓ ਪੰਜਾਬੀਆਂ ਨੂੰ ਜਵਾਬ। ਸੋ ਹਰ ਇੱਕ ਗੱਲ ਤੇ ਆਪਾਂ ਕੱਲੀ ਸਿਆਸਤ ਖੇਡ ਕੇ ਆਪ ਆਪਾਂ ਜਾ ਕੇ ਆਸਟ੍ਰੇਲੀਆ ਬਹਿ ਗਿਆ, ਪਿੱਛੇ ਪੰਜਾਬ ਨੂੰ ਲਵਾਰਿਸ ਛੱਡਤਾ।
ਇਹ ਕਿੱਥੋਂ ਦੀ? ਇਹ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਦੀ ਕਾਰਜਸ਼ੈਲੀ ਦੇ ਵਿੱਚ ਆਉਂਦਾ। ਮੁੱਖ ਮੰਤਰੀ ਉਹ ਹੁੰਦਾ ਜਿਹੜਾ ਪੰਜਾਬ ਲਈ ਖੜੇ, ਪੰਜਾਬ ਲਈ ਲੜੇ। ਮੁੱਖ ਮੰਤਰੀ ਉਹ ਨਹੀਂ ਕਿ ਪੰਜਾਬ ਸਾਰਾ ਅੱਗ ਦੇ ਵਿੱਚ ਜੂਝ ਰਿਹਾ ਤੇ ਸਾਡੇ ਮੁੱਖ ਮੰਤਰੀ ਉੱਥੇ ਜਾ ਕੇ ਆਸਟ੍ਰੇਲੀਆ ਨਿਊ ਈਅਰ ਮਨਾਉਣ। ਦੱਸੋ, ਪੰਜਾਬ ਦੇ ਮੁੱਖ ਮੰਤਰੀ ਨਿਊ ਈਅਰ ਮਨਾਉਣ ਆਸਟ੍ਰੇਲੀਆ ਗਏ ਨੇ ਤੇ ਪੰਜਾਬ ਪਿੱਛੇ ਵਿਚਾਰਾ ਰੋਂਦਾ ਵਿਲਕਦਾ।